ਆਹ ਮੇਲੇ ਦੀ ਰੌਣਕ ਦੇਖ ਲਓ ਜੀ ਤੁਸੀਂ, ਕਿੰਨਾ ਭਾਰੀ ਮੇਲਾ ਜਿਹੜਾ ਆ ਵਿਸਾਖੀ ਦੇ ਮੌਕੇ ਤੇ ਇੱਥੇ ਭਰਦਾ ਹੈ। ਤੇ ਪਿੱਛੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ Takhat shiri damdma sahib ਦੇ। ਤੇ ਜਿਹੜੀ ਪੁਰਾਣੀ ਡਿਉਢੀ ਸੀ ਉਹ ਢਾਹ ਕੇ ਤੇ ਇਹ ਨਵੀਂ ਡਿਉਢੀ ਤਿਆਰ ਕੀਤੀ ਗਈ ਹੈ ਜੀ,
ਜਿੱਥੇ ਬੈਠ ਕੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 4 ਉਤਾਰੇ ਕੀਤੇ ਸੀ।
ਇਹ ਜਦੋਂ ਹੋ ਗਿਆ ਨਾ ਟੀਸੀ ਤੇ ਉਹ ਉੱਥੇ ਜਾ ਕਹਿੰਦਾ ਬਈ ਬਸ ਮੈਂ ਤਾਂ ਗਿਆ ਮੈਨੂੰ।
ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਬੰਦੂਕ ਦਾ ਨਿਸ਼ਾਨਾ ਪਰਖਣ ਦੇ ਵਾਸਤੇ ਭਾਈ ਡੱਲ ਜੀ ਤੋਂ ਇੱਕ ਸਿਪਾਹੀ ਦੀ ਮੰਗ ਕਰਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਅਸੀਂ ਪਹੁੰਚੇ ਹਾਂ ਜੀ Sabo ki talwandi Takhat shiri damdma sahib ਦੇ ਦਰਸ਼ਨਾਂ ਵਾਸਤੇ, ਕਿਉਂਕਿ ਇਸ ਸਥਾਨ ਤੇ ਵਿਸਾਖੀ ਦਾ ਜਿਹੜਾ ਮੇਲਾ ਹੈ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਭਰਦਾ ਹੈ। ਬਹੁਤ ਦੂਰ ਦੂਰ ਤੋਂ ਸੰਗਤ ਹੈ ਜਿਹੜੀ ਇਸ ਸਥਾਨ ਤੇ ਵਿਸਾਖੀ ਦੇ ਮੇਲੇ ਤੇ ਦਰਸ਼ਨ ਕਰਨ ਆਉਂਦੀ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੀ ਹੈ। ਤੇ ਆਓ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ। ਪਿੱਛੇ ਰਹਿ ਗਿਆ ਜੀ ਖੰਡਾ ਚੌਂਕ, ਮੇਨ ਤਲਵੰਡੀ ਦਾ ਜਿਹੜਾ ਮੇਨ ਖੰਡਾ ਚੌਂਕ ਹੈ, ਤੇ ਇਹਦੇ ਨਾਲ ਹੀ ਰਸਤਾ ਜਾਂਦਾ ਹੈ ਜੀ Takhat shiri damdma sahib ਵੱਲ ਨੂੰ। ਤੇ ਆਓ ਚੱਲਦੇ ਹਾਂ ਜੀ Daddama sahib ਵੱਲ ਨੂੰ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਕਿੰਨੀ ਕੁ ਸੰਗਤ ਜਿਹੜੀ ਹੈ ਇਸ ਮੇਲੇ ਦੇ ਵਿੱਚ ਪਹੁੰਚੀ ਹੋਈ ਹੈ ਉਹ ਸੰਗਤ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਤੇ ਆਓ ਚੱਲਦੇ ਹਾਂ ਫਿਰ ਦਰਸ਼ਨਾਂ ਵਾਸਤੇ। ਤੇ ਆਓ ਫਿਰ ਚੱਲਦੇ ਹਾਂ ਜੀ ਦਰਸ਼ਨਾਂ ਵਾਸਤੇ। ਇੱਧਰ ਖੰਡਾ ਚੌਂਕ ਰਹਿ ਗਿਆ ਜੀ, ਤੇ ਹੁਣ ਆਪਾਂ ਖੰਡੇ ਚੌਂਕ ਤੋਂ ਖੱਬੇ ਪਾਸੇ ਮੁੜ ਜਾਣਾ ਜੀ। ਖੱਬੇ ਪਾਸੇ ਮੁੜਦੇ ਹਾਂ ਤਾਂ ਇਹ ਜਿਹੜਾ ਸਿੱਧਾ ਰਸਤਾ ਆ ਇਹ Takhat shiri damdma sahib ਵੱਲ ਨੂੰ ਜਾਂਦਾ ਆ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਨਾ ਕਿ ਸੰਗਤਾਂ ਇੱਥੇ Vaisakhi wale din ਜਿਹੜੀਆਂ ਦਰਸ਼ਨ ਕਰਨ ਪਹੁੰਚਦੀਆਂ ਨੇ। ਤੇ ਇੱਧਰ ਪਾਰਕਿੰਗ ਆ ਜੀ, ਬੱਸ ਸਟੈਂਡ ਵਾਲੀ ਪਾਰਕਿੰਗ ਆ, ਤੁਸੀਂ ਇਹਦੇ ਵਿੱਚ ਹੀ ਆਪਣੇ ਵਹੀਕਲ ਪਾਰਕ ਕਰ ਸਕਦੇ ਹੋ। ਆਪਾਂ ਇੱਥੇ ਹੀ ਬਾਈਕ ਪਾਰਕ ਕੀਤੀ ਆ ਤੇ 50 ਰੁਪਏ ਬਾਈਕ ਦੇ ਲਏ ਆ ਤੇ ਬਾਕੀ ਵੱਡੇ ਵਹੀਕਲਾਂ ਦੇ ਜ਼ਿਆਦਾ ਲੱਗਦੇ ਆ। ਬਹੁਤ ਵੱਡੀ ਪਾਰਕਿੰਗ ਆ, ਤੁਹਾਨੂੰ ਪਾਰਕਿੰਗ ਦੀ ਕੋਈ ਟੈਨਸ਼ਨ ਨਹੀਂ ਹੈਗੀ ਵੀ ਤੁਸੀਂ ਪਾਰਕਿੰਗ ਆਪਣੀ ਕਾਰ ਜਾਂ ਟਰੈਕਟਰ ਟਰਾਲੀ ਜਾਂ ਬਾਈਕ ਕਿੱਥੇ ਪਾਰਕ ਕਰੋਗੇ। ਪਾਰਕਿੰਗ ਬਹੁਤ ਵਧੀਆ ਹੈ ਤੇ ਸੇਫ ਆ। ਤੇ ਆਹ ਦੇਖੋ ਕੁਝ ਇਸ ਤਰੀਕੇ ਨਾਲ ਜਿਹੜੀ ਡੈਕੋਰੇਸ਼ਨ ਕਰ ਰੱਖੀ ਆ, ਬਹੁਤ ਵਧੀਆ ਜਿਹੜਾ ਤਲਵੰਡੀ ਨੂੰ, Sabo ki talwandi ਨੂੰ ਸਜਾ ਰੱਖਿਆ ਇਸ ਵਿਸਾਖੀ ਦੇ ਮੌਕੇ ਤੇ। ਤੇ ਅਲੱਗ-ਅਲੱਗ ਹਰ ਇੱਕ ਚੀਜ਼ ਦੀ ਦੁਕਾਨ ਲੱਗੀ ਹੋਈ ਹੈ ਜੋ ਵੀ ਮੇਲਿਆਂ ਦੇ ਵਿੱਚ ਲੱਗਦੀ ਹੈ। ਬਹੁਤ ਭਾਰੀ ਮੇਲਾ ਜਿਹੜਾ ਇੱਥੇ ਭਰਦਾ ਹੈ ਵਿਸਾਖੀ ਦਾ। ਤੇ ਅੱਜ ਤੁਹਾਨੂੰ ਇਸ ਮੇਲੇ ਦੇ ਹੀ ਅਸੀਂ ਦਰਸ਼ਨ ਕਰਵਾਵਾਂਗੇ। ਤੇ ਚੱਲਦੇ ਹਾਂ ਜੀ, ਨਾਲ ਨਾਲ ਤੁਸੀਂ ਵੀ ਦਰਸ਼ਨ ਕਰਿਓ ਤੇ ਨਾਲੇ ਮੇਲਾ ਦੇਖੀ ਚੱਲੋ ਤੇ ਨਾਲੇ ਤੁਹਾਨੂੰ Takhat shiri damdma sahib ਦੇ ਦਰਸ਼ਨ ਕਰਵਾਵਾਂਗੇ ਜੀ। ਤੇ ਇਸ ਚੌਂਕ ਤੋਂ ਆ ਕੇ ਆਪਾਂ ਸੱਜੇ ਮੁੜ ਜਾਣਾ ਜੀ, ਸਿੱਧਾ ਸਾਹਮਣੇ ਹੀ Takhat shiri damdma sahib, ਪੰਜਾਂ ਤਖਤਾਂ ਵਿੱਚੋਂ ਇੱਕ ਤਖਤ, Takhat shiri damdma sahib ਗੁਰਦੁਆਰਾ ਸਾਹਿਬ ਦਾ ਜਿਹੜਾ Daddama sahib ਦਾ ਇਤਿਹਾਸ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਅੰਦਰ ਚੱਲਦੇ ਹਾਂ ਜੀ, ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਸਾਰੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਵੀ ਦਰਸ਼ਨ ਕਰਵਾਉਂਦੇ ਹਾਂ।
ਦੇਖੋ ਕਿੰਨਾ ਸੋਹਣਾ ਗੇਟ ਬਣਾ ਰੱਖਿਆ ਹੈ। ਹੌਲੀ ਹੌਲੀ ਜਿਹੜਾ ਆ ਸੰਗਤਾਂ ਦੀ ਗਿਣਤੀ ਜਿਹੜੀ ਆ ਉਹ ਵੱਧਦੀ ਜਾ ਰਹੀ ਆ। ਬਹੁਤ ਲੋਕੀ ਕੀ ਕਹਿੰਦੇ ਆ ਕਿ ਬਹੁਤ ਜ਼ਿਆਦਾ ਰਸ਼ ਹੋ ਗਿਆ, ਪਰ ਇਹਨੂੰ ਰਸ਼ ਨਹੀਂ ਕਹਿਣਾ ਚਾਹੀਦਾ, ਇਹਨੂੰ ਸੰਗਤ ਕਹਿਣਾ ਚਾਹੀਦਾ, ਸੰਗਤ ਦਾ ਇਕੱਠ ਕਹਿਣਾ ਚਾਹੀਦਾ, ਕਿਉਂਕਿ ਰਸ਼ ਹੁੰਦਾ ਭੀੜ ਹੁੰਦੀ ਆ, ਉਹ ਇੱਕ ਹਿਸਾਬ ਦੀ ਭੀੜ ਕਹਿ ਦਿੰਦੇ ਵੀ ਬਹੁਤ ਭੀੜ ਹੋ ਗਈ, ਪਰ ਨਹੀਂ, ਇਹ ਇਕੱਠ ਹੈ, ਇਹ ਸੰਗਤ ਦਾ ਇਕੱਠ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਵਾਸਤੇ ਪਹੁੰਚਿਆ। ਤੇ ਇਸ ਕਰਕੇ ਭੀੜ ਜਾਂ ਰਸ਼ ਬਿਲਕੁਲ ਨਹੀਂ ਕਹਿਣਾ ਚਾਹੀਦਾ। ਤੇ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ, ਖਾਣ ਪੀਣ ਵਾਲੀਆਂ ਵੀ ਵਿੱਚ ਹੀ ਨੇ, ਤੇ ਜੇ ਤੁਸੀਂ ਕੋਈ ਸ਼ਾਪਿੰਗ ਵਗੈਰਾ ਕਰਨੀ ਹੈ, ਕੁਛ ਨਿਸ਼ਾਨੀ ਲੈ ਕੇ ਜਾਣੀ ਆ ਤੇ ਉਹ ਵੀ ਵਿੱਚ ਹੀ ਆ। ਬਾਕੀ ਉਧਰ ਜਿਹੜੇ ਝੂਲੇ ਲੱਗੇ ਆ ਉਹਨਾਂ ਦਾ ਅਸੀਂ ਕੱਲ੍ਹ ਹੀ ਪਹੁੰਚ ਗਏ ਸੀਗੇ ਇੱਥੇ, ਤੇ ਕੱਲ੍ਹ ਰਾਤ ਇੱਕ ਵਲੌਗ ਬਣਾਇਆ ਸੀ, ਬਹੁਤ ਵਧੀਆ ਬਣਿਆ ਆ, ਉਹ ਵੀ ਅਪਲੋਡ ਕਰਾਂਗੇ। ਆਹ ਬੰਦੇ ਦੀ ਧੰਨ ਧੰਨ ਹੋ ਗਈ ਰਾਤ ਹੈ, ਕਹਿੰਦਾ ਚੰਡੋਲ ਤੇ ਝੂਟਾ ਲੈਣਾ ਆ, ਉਹਦੇ ਤੇ ਉੱਤੇ ਉੱਤੇ ਚੜ੍ਹ ਕੇ ਮਾਰਨ ਲੱਗ ਗਿਆ ਚੀਕਾਂ ਵੀ ਭਾਈ ਰੋਕ ਦੇ ਹੈ। ਗਲਤ ਗੱਲ ਆ ਮਾਸਟਰਾ ਤੇਰੇ ਲਈ ਵੈਸੇ, ਮੈਂ ਤਾਂ ਤੈਨੂੰ ਹਿੰਮਤੀ ਬੰਦਾ ਸਮਝਦਾ ਸੀ, ਬੜੀ ਹਿੰਮਤ ਹੋ ਗਈ ਤੇਰੇ 'ਚ। ਇਹ ਜਦੋਂ ਹੋ ਗਿਆ ਨਾ ਟੀਸੀ ਤੇ ਉਹ ਉੱਥੇ ਜਾ ਕਹਿੰਦਾ ਬਈ ਬਸ ਮੈਂ ਤਾਂ ਗਿਆ, ਮੈਨੂੰ ਤਾਰ ਦੇ ਥੱਲੇ, ਮੈਨੂੰ ਤਾਰ ਦੇ ਥੱਲੇ। ਉਹ ਤਾਂ ਉਹਨੇ ਤਾਂ ਹੁਣ ਆਪਣੇ ਗੇੜੇ ਪੂਰੇ ਕਰਕੇ ਹੀ ਰੋਕਣਾ ਸੀ। ਬਾਅਦ 'ਚ ਇਹ ਤਾਂ ਕੈਮਰਾ ਮੇਰਾ ਦੂਜੇ ਬੰਨੇ ਸੀ, ਨਹੀਂ ਤਾਂ ਤੇਰੀ ਮੈਂ ਵੀਡੀਓ ਬਣਾਉਂਦਾ ਨਾ ਤੇ ਇੰਨੀ ਵਾਇਰਲ ਹੁੰਦੀ ਨਾ ਤੇਰੀ ਵੀਡੀਓ, ਪੁੱਛ ਨਾ। ਮੈਂ ਕੈਮਰਾ ਕਿਉਂਕਿ ਉੱਤੇ ਬਹਿ ਕੇ ਫੜਨਾ ਪੈਂਦਾ ਹੈ ਹਨਾ, ਤੇ ਕੈਮਰਾ ਇਹਦਾ ਮੂੰਹ ਸੀਗਾ ਜਿਹੜਾ ਦੂਜੇ ਬੰਨੇ ਸੀਗਾ, ਬੈਕ ਸਾਈਡ ਕੈਮਰਾ ਕਰ ਰੱਖਿਆ ਸੀ ਮੈਂ। ਜੇ ਕਿਤੇ ਫਰੰਟ ਕੈਮਰਾ ਕਰ ਰੱਖਿਆ ਹੁੰਦਾ ਤਾਂ ਤੁਹਾਨੂੰ ਇਹਦੀਆਂ ਕਰਤੂਤਾਂ ਸਾਰੀਆਂ ਦਿਖਾਉਂਦਾ ਵੀ ਉੱਤੇ ਬਹਿ ਕੇ ਕਰਨ ਕੀ ਡਿਆ ਸੀ। ਤੇ ਆਹ ਸਾਰੀ ਮਾਰਕੀਟ ਆ ਜੀ, ਤੇ ਮਾਰਕੀਟ ਦੇਖ ਲਓ ਤੁਸੀਂ। ਇੱਥੋਂ ਤੁਸੀਂ ਆਪਣੇ ਘਰ ਵਾਸਤੇ, ਬੱਚਿਆਂ ਵਾਸਤੇ ਕੋਈ ਵੀ ਨਿਸ਼ਾਨੀ ਲੈ ਕੇ ਜਾਣੀ ਆ ਤੇ ਨਿਸ਼ਾਨੀ ਲੈ ਕੇ ਜਾ ਸਕਦੇ ਹੋ। ਤੇ ਸਾਹਮਣੇ ਜਿਹੜਾ ਦਰਸ਼ਨੀ ਡਿਉਢੀ ਦਾ ਗੇਟ ਹੈ ਉਹ ਨਵਾਂ ਬਣ ਰਿਹਾ। ਪਹਿਲਾਂ ਗੇਟ ਸੀਗਾ ਅੱਗੇ, ਕਿਉਂਕਿ ਪਿਛਲੇ ਸਾਲ ਜਦੋਂ ਮੈਂ ਦਰਸ਼ਨਾਂ ਵਾਸਤੇ ਆਇਆ ਸੀ ਤਾਂ ਇਹ ਗੇਟ ਇੱਥੋਂ ਲਗਭਗ 2-2.5 ਕਿੱਲੇ ਅੱਗੇ ਸੀਗਾ, ਪਰ ਹੁਣ ਇਹ ਜਿਹੜਾ ਗੇਟ ਹੈ ਪਿੱਛੇ ਕਰ ਦਿੱਤਾ ਤੇ ਅੱਗੇ ਜਿਹੜੀ ਜਗ੍ਹਾ ਹੈ ਉਹ ਵਾਹਵਾ ਖੁੱਲ੍ਹੀ ਹੋ ਗਈ ਹੈ, ਕਿਉਂਕਿ ਅੱਗੇ ਥੋੜ੍ਹੀ ਜਿਹੀ ਜਗ੍ਹਾ ਕੰਜਸਟਡ ਸੀਗੀ, ਸੰਗਤ ਨੂੰ ਦਿੱਕਤ ਆਉਂਦੀ ਸੀ। ਤੇ ਜਿਹੜੀ ਪੁਰਾਣੀ ਡਿਉਢੀ ਸੀ ਉਹ ਢਾਹ ਕੇ ਤੇ ਇਹ ਨਵੀਂ ਡਿਉਢੀ ਤਿਆਰ ਕੀਤੀ ਗਈ ਹੈ ਜੀ। ਹਾਲੇ ਤਿਆਰ ਹੋ ਰਹੀ ਆ, ਪਰ ਇੱਕ ਸਾਲ ਦੇ ਵਿੱਚ ਬਹੁਤ ਕਵਰ ਕਰ ਦਿੱਤਾ ਗਿਆ ਆ। ਅਗਲੇ ਸਾਲ ਨੂੰ ਇਹ ਗੇਟ ਪੂਰਾ ਤਿਆਰ ਹੋ ਜਾਊਗਾ। ਵੈਸੇ ਤਾਂ ਤਿਆਰ ਹੋ ਹੀ ਗਿਆ, ਬਸ ਡੈਕੋਰੇਸ਼ਨ ਰੰਗ ਰੁੰਗ ਵਗੈਰਾ ਰਹਿੰਦਾ ਆ, ਤੇ ਅਗਲੇ ਸਾਲ ਨੂੰ, ਆਉਂਦੇ ਸਾਲ ਨੂੰ ਇਹ ਗੇਟ ਪੂਰੇ ਵਧੀਆ ਤਰੀਕੇ ਨਾਲ ਤਿਆਰ ਹੋਊਗਾ। ਪਹਿਲਾਂ ਵਾਲਾ ਵੀ ਮੈਂ ਤੁਹਾਨੂੰ ਦੱਸਦਾ ਹਾਂ ਕਿ ਕਿੱਥੇ ਸੀਗਾ ਪਹਿਲਾਂ ਵਾਲਾ ਗੇਟ। ਬਾਕੀ ਸਿਕਿਉਰਿਟੀ ਵੀ ਇੱਥੇ ਪੂਰੀ ਟਾਈਟ ਆ, ਪੁਲਿਸ ਬਹੁਤ ਖੜੀ ਆ। ਲਓ ਜੀ, ਇੱਥੋਂ ਲੰਘਣਾ ਪੈਣਾ ਇਹਦੇ ਵਿੱਚੋਂ ਦੀ। ਟੱਪੋ ਜੀ ਟੱਪੋ।
ਜੋੜਾ ਜੁੱਤੀਆਂ ਲਾ ਕੇ।
ਲਓ, ਬਾਹਰ ਵੀ ਬਹੁਤ ਪੁਲਿਸ ਖੜੀ ਸੀ
ਆ ਜਾਓ ਵੀਰ ਜੀ।
ਤੇ ਇੱਥੇ ਵੀ ਪੂਰੀ ਪੁਲਿਸ ਖੜੀ ਆ। ਇਹ ਜਿਹੜਾ ਨਵਾਂ ਗੇਟ ਬਣ ਰਿਹਾ ਜੀ, ਤੇ ਜਿਹੜਾ ਪੁਰਾਣਾ ਗੇਟ ਸੀਗਾ ਉਹ ਥੋੜਾ ਜਿਹਾ ਅੱਗੇ ਸੀਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਆ ਕਿ ਕਿੱਥੇ ਸੀਗਾ। ਤੇ ਲਗਭਗ ਜਿੱਦਾਂ ਕਿ ਮੈਂ ਦੱਸਿਆ ਕਿ 2.5 ਕਿੱਲੇ ਪਿੱਛੇ ਕਰਤਾ ਗੇਟ, ਤਾਂ ਕਿ ਜਿਹੜੀ ਸੰਗਤ ਹੈ ਉਹ ਆਸਾਨੀ ਨਾਲ ਦਰਸ਼ਨ ਕਰ ਸਕੇ, ਕਿਉਂਕਿ ਅੱਗੇ ਜਗ੍ਹਾ ਜਿਹੜੀ ਹੈ ਬਹੁਤ ਕੰਜਸਟਡ ਸੀਗੀ, ਬਹੁਤ ਘੱਟ ਸੀਗੀ, ਦਰਸ਼ਨਾਂ ਵਾਸਤੇ ਬਹੁਤ ਘੱਟ ਜਗ੍ਹਾ ਬਚ ਜਾਂਦੀ ਸੀ, ਕਿਉਂਕਿ ਨਾਲ ਹੀ ਉੱਥੇ ਜੋੜਾ ਘਰ ਹੋ ਗਏ ਤੇ ਨਾਲ ਹੀ ਇੱਧਰ ਲੰਗਰ ਹਾਲ ਹੋ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਸੰਗਤ ਨੂੰ ਦਿੱਕਤ ਆਉਂਦੀ ਸੀ। ਇਸ ਕਰਕੇ ਜਿਹੜਾ ਗੇਟ ਆ ਉਹ ਪਿੱਛੇ ਕਰ ਦਿੱਤਾ ਗਿਆ ਹੈ। ਪਰ ਇਹ ਗੇਟ ਵੀ ਇੱਕ ਸਾਲ ਦੇ ਵਿੱਚ ਤਿਆਰ ਕਰਤਾ ਇਹਨਾਂ ਨੇ। ਤੇ ਹੁਣ ਆਪਾਂ ਇੱਧਰ ਅੰਦਰ ਵੀ ਸਾਰੀਆਂ ਦੁਕਾਨਾਂ, ਪਹਿਲਾਂ ਇੱਥੇ ਦੁਕਾਨਾਂ ਬਹੁਤ ਘੱਟ ਲੱਗਦੀਆਂ ਸੀ, ਹੁਣ ਇੱਥੇ ਵੀ ਸਾਰੀਆਂ ਦੁਕਾਨਾਂ ਲੱਗਣ ਲੱਗ ਗਈਆਂ, ਤੁਸੀਂ ਦੇਖ ਸਕਦੇ ਹੋ। ਦੁਕਾਨਾਂ ਦਿਖਾ ਦਿਓ ਮਾੜੀਆਂ, ਇੱਥੇ ਵੀ ਸਾਰੀਆਂ ਦੁਕਾਨਾਂ ਹੀ ਲੱਗੀਆਂ ਹੋਈਆਂ ਦੇਖ ਸਕਦੇ ਹੋ। ਪਹਿਲਾਂ ਇਹ ਦੁਕਾਨਾਂ ਨਹੀਂ ਲੱਗਦੀਆਂ ਸੀ, ਕਿਉਂਕਿ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਗੇਟ ਉਹ ਜਿੱਥੇ ਜੀ ਆਇਆਂ ਨੂੰ ਲਿਖਿਆ ਉੱਥੇ ਇੱਕ ਗੇਟ ਸੀਗਾ, ਤੇ ਹੁਣ ਅੰਦਰ ਵੀ ਦੁਕਾਨਾਂ ਲੱਗਣ ਲੱਗ ਗਈਆਂ। ਤੇ ਰੋਡ ਹੈ ਜਿਹੜਾ ਇਹ ਨਵਾਂ ਬਣੂਗਾ ਸਾਰਾ। ਤੇ ਇੱਧਰ ਲੱਗਿਆ ਹੋਇਆ ਜੀ ਗੰਨੇ ਦਾ ਜੂਸ, ਗੰਨੇ ਦਾ ਰਸ ਦਾ ਲੰਗਰ, ਤੇ ਛਕਦੇ ਹਾਂ ਆਪਾਂ ਵੀ। ਮਾਸਟਰ ਜੀ ਦੋ ਲੈ ਕੇ ਆਇਓ। ਮਾਸਟਰ ਕੀ ਗੱਲ, ਮੈਂ ਕਿਹਾ ਦੋ ਲੈ ਆਈ, ਬਹੁਤ ਗੰਦਾ ਆ। ਵਾਹਿਗੁਰੂ ਵਾਹਿਗੁਰੂ। ਮੈਂ ਕਿਹਾ ਦੋ ਚੱਕ ਲਈ। ਮੈਂ ਧਿਆਨ ਨਹੀਂ ਦਿੱਤਾ। ਤੇ ਪਹਿਲਾਂ ਜਿਹੜਾ ਦਰਸ਼ਨੀ ਡਿਉਢੀ ਦਾ ਗੇਟ ਸੀਗਾ ਜੀ ਉਹ ਇਸ ਜਗ੍ਹਾ ਤੇ ਸੀਗਾ, ਤੇ ਇੱਥੋਂ ਜਿਹੜਾ ਕਾਫੀ ਪਿੱਛੇ ਚਲਾ ਗਿਆ ਆ। ਤੇ ਇੱਧਰ ਲੰਗਰ ਹਾਲ ਹੈਗਾ ਜੀ, ਇੱਧਰ ਜੋੜਾ ਘਰ ਆ ਗਏ ਜੀ, ਇੱਧਰ ਦੋ ਜੋੜਾ ਘਰ ਬਣੇ ਹੋਏ ਨੇ। ਲੰਗਰ ਹਾਲ ਇੱਕ ਇਸ ਸਰਾਂ ਬਣੀ ਹੋਈ ਹੈ, ਸਰਾਂ ਦੇ ਬੈਕ ਸਾਈਡ ਵੀ ਹੈਗਾ ਆ ਇੱਕ ਲੰਗਰ ਹਾਲ। ਪਿੱਛੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਆ, ਉੱਥੇ ਵੀ ਹੈਗਾ ਆ। ਲੰਗਰ ਜਿਹੜਾ ਆ ਉਹ ਅਟੂਟ ਵਰਤਦਾ ਆ। ਤੇ ਉੱਧਰ ਸਾਹਮਣੇ ਖਾਲਸਾ ਏਡ ਵਾਲਿਆਂ ਨੇ ਜਿਹੜਾ ਪਾਣੀ ਦਾ ਲੰਗਰ ਲਾ ਰੱਖਿਆ ਆ, ਤਾਂ ਕਿ ਸੰਗਤਾਂ ਨੂੰ ਪਾਣੀ ਪੀਣ 'ਚ ਪਰੇਸ਼ਾਨੀ ਨਾ ਆਵੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਨਾਲ ਦੀ ਨਾਲ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ, ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਆਹ ਮੇਲੇ ਦੀ ਰੌਣਕ ਦੇਖ ਲਓ ਜੀ ਤੁਸੀਂ, ਕਿੰਨਾ ਭਾਰੀ ਮੇਲਾ ਜਿਹੜਾ ਆ ਵਿਸਾਖੀ ਦੇ ਮੌਕੇ ਤੇ ਇੱਥੇ ਭਰਦਾ ਹੈ ਜੀ। ਤੇ ਪਿੱਛੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਤਖ਼ਤ ਸ਼੍ਰੀ ਦਮਦਮਾ ਸਾਹਿਬ ਦੇ, ਉਹ ਪਾਵਨ ਧਰਤੀ ਜਿਸ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਲ੍ਹਾ ਛੱਡਿਆ ਸੀ, ਤਾਂ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਪਹੁੰਚਦੇ ਨੇ ਤੇ ਫਿਰ ਉਹ ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਦੇ ਜੰਗਲਾਂ ਨੂੰ ਚਾਲੇ ਪਾ ਲੈਂਦੇ ਨੇ। ਤੇ ਇਸੇ ਤਰ੍ਹਾਂ ਹੀ ਹੋਰ ਦੋ ਤਿੰਨ ਜਗ੍ਹਾ ਤੇ ਰੁਕਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਪਹੁੰਚਦੇ ਨੇ। ਤੇ ਇਸ ਸਥਾਨ ਤੇ ਪਹੁੰਚ ਕੇ ਫਿਰ ਉਹ ਇੱਕ ਉੱਚੇ ਟਿੱਬੇ ਤੇ ਉੱਪਰ ਬੈਠ ਕੇ ਆਪਣਾ ਜਿਹੜਾ ਕਮਰ ਕੱਸਾ ਹੈ ਉਹ ਕਮਰ ਕੱਸਾ ਖੋਲ੍ਹਦੇ ਨੇ ਤੇ ਉੱਥੇ ਬੈਠ ਕੇ ਫਿਰ ਉਹ ਦਮ ਲੈਂਦੇ ਨੇ। ਤੇ ਉਸੇ ਦਿਨ ਤੋਂ ਹੀ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਹੈ ਉਹ Daddama sahib ਪੈ ਗਿਆ। ਤੇ ਹਰ Vaisakhi wale din ਇਸ ਸਥਾਨ ਤੇ ਜਿਹੜਾ ਬਹੁਤ ਭਾਰੀ ਮੇਲਾ ਕਿਉਂ ਭਰਦਾ ਹੈ, ਇਹਦਾ ਵੀ ਇੱਕ ਇਤਿਹਾਸ ਹੈ ਜੀ। ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਪਹੁੰਚੇ ਸੀ ਤਾਂ ਵਿਸਾਖੀ ਦਾ ਜਿਹੜਾ ਦੂਸਰਾ ਸਾਲ ਸੀ, ਯਾਨੀ ਕਿ ਪਹਿਲੇ ਸਾਲ ਤੋਂ ਬਾਅਦ ਵਿਸਾਖੀ ਦਾ ਜਿਹੜਾ ਦੂਸਰਾ ਸਾਲ ਆਇਆ ਸੀ, ਤਾਂ ਦੂਸਰੇ ਸਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਥੇ ਵਿਸਾਖੀ ਦਾ ਜਿਹੜਾ ਤਿਉਹਾਰ ਮਨਾਇਆ। ਜਦੋਂ ਵਿਸਾਖੀ ਮਨਾਈ ਤਾਂ ਉਸ ਵਿਸਾਖੀ ਦੇ ਤਿਉਹਾਰ ਦੇ ਵਿੱਚ 1.25 ਲੱਖ ਸੰਗਤ ਨੇ ਅੰਮ੍ਰਿਤ ਛਕਿਆ ਸੀ। ਤੇ ਉਸੇ ਕਰਕੇ ਹੀ ਇਸ ਸਥਾਨ ਤੇ ਜਿਹੜਾ ਵਿਸਾਖੀ ਦਾ ਮੇਲਾ ਹੈ ਉਹ ਬਹੁਤ ਭਰਦਾ ਹੈ। ਤੇ ਇਸੇ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਉਤਾਰੇ ਕਰਵਾਏ ਸੀ। ਉਹਨਾਂ ਨੇ ਇੱਥੇ ਹੀ ਭਾਈ ਮਨੀ ਸਿੰਘ ਜੀ ਤੋਂ ਅਤੇ ਬਾਬਾ ਦੀਪ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਹੜੀਆਂ ਬੀੜਾਂ ਸੀ ਉਹ ਲਿਖਵਾਈਆਂ ਸੀ। ਨਾਲ ਹੀ ਗੁਰਦੁਆਰਾ ਲਿਖਣਸਰ ਸਾਹਿਬ ਬਣਿਆ ਹੋਇਆ ਜੀ। ਲਿਖਣਸਰ ਸਾਹਿਬ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਤੇ ਇੱਧਰ ਤੁਸੀਂ ਪਹਿਲਾਂ ਸੰਗਤ ਦਾ ਇਕੱਠ ਦੇਖੋ ਜੀ, ਕਿੰਨੀ ਸੰਗਤ ਹੈ ਜਿਹੜੀ ਇਸ ਵੇਲੇ ਇਸ ਸਥਾਨ ਤੇ ਨਤਮਸਤਕ ਹੋਣ ਪਹੁੰਚੀ ਹੈ, ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਪਹੁੰਚੀ ਹੈ। ਤੇ ਇੱਧਰ ਗੁਰਦੁਆਰਾ ਸਾਹਿਬ ਦੇ ਇਤਿਹਾਸ ਦਾ ਬੋਰਡ ਵੀ ਲੱਗਿਆ ਹੋਇਆ, ਤੁਹਾਨੂੰ ਇਤਿਹਾਸ ਦਾ ਜਿਹੜਾ ਬੋਰਡ ਹੈ ਉਹ ਵੀ ਦਿਖਾ ਦਿੰਦੇ ਹਾਂ। ਜੇ ਤੁਸੀਂ ਬਿਲਕੁਲ ਬਰੀਕੀ 'ਚ ਪੜ੍ਹਨਾ ਹੈ ਇਤਿਹਾਸ ਤਾਂ ਤੁਸੀਂ ਇਸ ਬੋਰਡ ਤੋਂ ਜਿਹੜਾ ਇਤਿਹਾਸ ਹੈ ਉਹ ਪੜ੍ਹ ਸਕਦੇ ਹੋ। ਇੱਧਰ ਨਾਲ ਹੀ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਹੈ ਜੀ, ਉਹਦੇ ਵੀ ਆਪ ਜੀ ਨੂੰ ਅਸੀਂ ਦਰਸ਼ਨ ਕਰਵਾਵਾਂਗੇ। ਪਰ ਪਹਿਲਾਂ ਇੱਧਰ ਤੁਸੀਂ ਸੰਗਤ ਦਾ ਜਿਹੜਾ ਇਕੱਠ ਹੈ ਦੇਖ ਸਕਦੇ ਹੋ ਕਿ ਕਿੰਨੀ ਸੰਗਤ ਹੈ ਜਿਹੜੀ ਇਸ ਸਥਾਨ ਤੇ ਵਿਸਾਖੀ ਦੇ ਮੌਕੇ ਦਰਸ਼ਨ ਵਾਸਤੇ ਪਹੁੰਚਦੀ ਹੈ ਜੀ। ਆਹ ਦੇਖੋ, ਵਾਹਿਗੁਰੂ ਵਾਹਿਗੁਰੂ
ਤਾਂ ਕਰਕੇ ਆ।
ਵਾਹਿਗੁਰੂ। ਅਸੀਂ ਮੱਥਾ ਸਵੇਰੇ ਹੀ ਟੇਕ ਲਿਆ ਸੀਗਾ ਤੇ ਇਸ ਕਰਕੇ ਹੁਣ ਅਸੀਂ ਮੱਥਾ ਨਹੀਂ ਟੇਕਦੇ, ਕਿਉਂਕਿ ਸਾਨੂੰ ਪਤਾ ਸੀਗਾ ਕਿ ਬਹੁਤ ਸੰਗਤ ਹੈ ਜਿਹੜੀ ਸਵੇਰ ਤੱਕ ਇੱਥੇ ਪਹੁੰਚ ਜਾਣੀ ਹੈ। ਇਸ ਕਰਕੇ ਅਸੀਂ ਪਹਿਲਾਂ ਹੀ ਮੱਥਾ ਟੇਕ ਲਿਆ ਸੀਗਾ। ਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜਿਹੜੀ ਸੰਗਤ ਇੱਥੇ ਦਰਸ਼ਨਾਂ ਵਾਸਤੇ ਪਹੁੰਚ ਰਹੀ ਹੈ। ਪਿੱਛੇ ਤੁਸੀਂ ਸਾਰੀ ਮਾਰਕੀਟ ਦੇਖੀ, ਬਾਜ਼ਾਰ ਦੇਖਿਆ, ਤੇ ਹੁਣ ਗੁਰਦੁਆਰਾ ਸਾਹਿਬ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰੋ ਜੀ। ਪੰਜ ਤਖਤਾਂ ਵਿੱਚੋਂ ਇੱਕ ਤਖਤ ਹੈ ਜੀ ਤਖਤ ਸ਼੍ਰੀ, ਪੰਜ ਤਖਤਾਂ ਵਿੱਚੋਂ ਇੱਕ ਤਖਤ ਹੈ ਜੀ ਤਖ਼ਤ ਸ਼੍ਰੀ ਦਮਦਮਾ ਸਾਹਿਬ। ਤੇ ਇੱਥੇ ਦੀਵਾਨ ਸਜਾਏ ਜਾਂਦੇ ਨੇ ਜੀ। ਲਗਾਤਾਰ 3 ਦਿਨ ਤੋਂ ਇਸ ਸਥਾਨ ਤੇ ਜਿਹੜਾ ਦੀਵਾਨ ਹੈ ਉਹ ਸਜਾਇਆ ਜਾ ਰਿਹਾ ਹੈ ਕੁਝ ਇਸ ਤਰੀਕੇ ਨਾਲ।
ਤੇ ਇੱਧਰ ਸਾਹਮਣੇ ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ ਜੀ ਭੋਰਾ ਸਾਹਿਬ ਦੇ, ਜਿੱਥੇ ਬੈਠ ਕੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਸੀ ਅਤੇ ਚਾਰ ਤਖਤਾਂ ਤੇ ਭੇਜੇ ਸੀ। ਤੇ ਆਓ ਦਰਸ਼ਨ ਕਰਦੇ ਹਾਂ ਇਸ ਸਥਾਨ ਦੇ ਵੀ। ਤੇ ਇੱਧਰ ਦਰਸ਼ਨਾਂ ਵਾਸਤੇ ਲਾਈਨ ਲੱਗੀ ਹੋਈ ਹੈ ਜੀ, ਲਾਈਨ 'ਚ ਲੱਗਣਾ ਪੈਂਦਾ ਆ ਤੇ ਅੰਦਰ ਵੀਡੀਓਗ੍ਰਾਫੀ ਕਰਨਾ ਜਿਹੜਾ ਆ ਉਹ ਅਲਾਊਡ ਨਹੀਂ ਸੀਗਾ। ਇਸ ਸਥਾਨ ਤੇ ਬੈਠ ਕੇ ਬਾਬਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕਰਕੇ ਚਾਰੇ ਤਖਤਾਂ ਤੇ ਭੇਜੇ ਸੀ। ਤੇ ਇਸ ਭੋਰਾ ਸਾਹਿਬ ਦੇ ਅੰਦਰ ਬਾਬਾ ਦੀਪ ਸਿੰਘ ਜੀ ਦਾ ਜਲ ਵਾਲਾ ਘੜਾ, ਛੋਲਿਆਂ ਵਾਲਾ ਘੜਾ ਅਤੇ ਉਹ ਪਵਿੱਤਰ ਸਥਾਨ ਹੈ ਜੀ ਜਿੱਥੇ ਬੈਠ ਕੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਕੀਤੇ ਸੀ। ਤੇ ਤਖਤ ਸਾਹਿਬ ਦੇ ਬਿਲਕੁਲ ਨੀਚੇ ਹੀ ਬਾਬਾ ਵੀਰ ਸਿੰਘ ਜੀ ਤੇ ਬਾਬਾ ਧੀਰ ਸਿੰਘ ਜੀ ਦਾ ਅਸਥਾਨ ਬਣਿਆ ਹੋਇਆ ਜੀ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਕਿ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੇ ਦਰਬਾਰ ਦੇ ਵਿੱਚ ਬੈਠੇ ਹੁੰਦੇ ਨੇ ਤਾਂ ਭਾਈ ਉਦੈ ਸਿੰਘ, ਜਿਹੜੇ ਕਿ ਲਾਹੌਰ ਦੇ ਰਹਿਣ ਵਾਲੇ ਸੀ, ਉਹ ਇੱਕ ਬੰਦੂਕ ਲੈ ਕੇ ਹਾਜ਼ਰ ਹੁੰਦੇ ਨੇ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਬੰਦੂਕ ਦਾ ਨਿਸ਼ਾਨਾ ਪਰਖਣ ਦੇ ਵਾਸਤੇ ਭਾਈ ਡੱਲ ਜੀ ਤੋਂ ਇੱਕ ਸਿਪਾਹੀ ਦੀ ਮੰਗ ਕਰਦੇ ਨੇ। ਪਰ ਭਾਈ ਡੱਲ ਜੀ ਦੀ ਫੌਜ ਦਾ ਜਿਹੜਾ ਇੱਕ ਵੀ ਸਿਪਾਹੀ ਬੰਦੂਕ ਦਾ ਨਿਸ਼ਾਨਾ ਬਣਨ ਵਾਸਤੇ ਤਿਆਰ ਨਹੀਂ ਹੁੰਦਾ, ਬੰਦੂਕ ਦੇ ਨਿਸ਼ਾਨੇ ਦੀ ਪਰਖ ਵਾਸਤੇ ਤਿਆਰ ਨਹੀਂ ਹੁੰਦਾ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਿੰਘਾਂ ਨੂੰ ਆਵਾਜ਼ ਦਿੰਦੇ ਨੇ ਕਿ ਮੇਰਾ ਕੋਈ ਸਿੰਘ ਜਿਹੜਾ ਹੈ ਉਹ ਇਸ ਬੰਦੂਕ ਦਾ ਨਿਸ਼ਾਨਾ ਪਰਖਣ ਦੇ ਵਾਸਤੇ ਅੱਗੇ ਆਵੇ। ਤਾਂ ਫਿਰ ਜਦੋਂ ਇਹ ਗੱਲ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਨੂੰ ਪਤਾ ਲੱਗਦੀ ਹੈ ਤਾਂ ਉਹ ਨੰਗੇ ਪੈਰੀ ਭੱਜੇ ਹੋਏ ਉਸ ਸਥਾਨ ਤੇ ਪਹੁੰਚਦੇ ਨੇ ਤੇ ਬੰਦੂਕ ਦਾ ਨਿਸ਼ਾਨਾ ਬਣਨ ਦੇ ਵਾਸਤੇ ਇੱਕ ਦੂਜੇ ਤੋਂ ਮੋਹਰੇ ਹੋ ਹੋ ਖੜ੍ਹਦੇ ਨੇ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਿਸ਼ਾਨਾ ਤਾਂ ਲਗਾਉਂਦੇ ਨੇ, ਪਰ ਉਹ ਜਿਹੜਾ ਨਿਸ਼ਾਨਾ ਹੈ ਉਹ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਦੇ ਸਿਰ ਦੇ ਉੱਪਰੋਂ ਦੀ ਟੱਪ ਜਾਂਦਾ ਹੈ। ਤੇ ਜਦੋਂ ਗੋਲੀ ਉੱਪਰ ਦੀ ਚਲੇ ਜਾਂਦੀ ਹੈ ਤਾਂ ਫਿਰ ਵੀ ਉਹਨਾਂ ਦੇ ਜਿਹੜੇ ਮੁੱਖ ਨੇ ਉਹ ਪ੍ਰਸੰਨ ਹੁੰਦੇ ਨੇ ਤੇ ਉਹ ਅਡੋਲ ਤੇ ਨਿਰਭੈ ਹੋ ਕੇ ਖੜ੍ਹੇ ਰਹਿੰਦੇ ਨੇ। ਉਹਨਾਂ ਦਾ ਸਿੱਖੀ ਸਿਦਕ ਹੈ, ਉਹ ਸਿੱਖੀ ਸਿਦਕ ਦੇ ਜਿਹੜੇ ਪਰਖ ਹੈ ਉਹਦੇ ਵਿੱਚ ਪਾਸ ਹੋ ਜਾਂਦੇ ਨੇ। ਤੇ ਇਸ ਕੌਤਕ ਨੂੰ ਵੇਖਦੇ ਹੋਏ ਭਾਈ ਡੱਲ ਜੀ ਆਪਣੇ ਪਰਿਵਾਰ ਸਮੇਤ ਇੱਥੇ ਖੰਡੇ ਬਾਟੇ ਦੀ ਪੌਲ, ਯਾਨੀ ਕਿ ਇੱਥੇ ਅੰਮ੍ਰਿਤ ਛਕਦੇ ਨੇ। ਤੇ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਮਹੀਨੇ ਦੇ ਹਰ ਐਤਵਾਰ ਵਾਲੇ ਦਿਨ ਅਤੇ ਮੱਸਿਆ ਵਾਲੇ ਦਿਨ ਇਸ ਸਥਾਨ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਰਸ਼ਨ ਕਰ ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੇ ਹੱਥੀਂ ਖੁਦਵਾਇਆ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਸੰਗਤਾਂ ਜਿਹੜੀਆਂ ਨੇ ਇਸ ਸਥਾਨ ਦੇ ਦਰਸ਼ਨ ਕਰ ਸਕਣ।